ਸਤਿ ਸ਼੍ਰੀ ਅਕਾਲ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਤੜਕੇ ਤੜਕੇ ਜੀਤ ਦੀ ਖੱਬੀ ਅੱਖ ਫੜਕ ਰਹੀ ਸੀ। ਉਸਨੇ ਠੰਡੇ ਪਾਣੀ ਦੇ ਛਿੱਟੇ ਮਾਰੇ, ਅੱਖ ਵਾਲੀ ਦਵਾਈ ਵੀ ਅੱਖ 'ਚ ਪਾਈ, ਪਰ ਕੋਈ ਫਰਕ ਨਾ ਪਿਆ। ਅੱਖ ਦੇ ਫੜਕਣ ਨਾਲ ਉਸ 'ਚੋਂ ਪਾਣੀ ਵੀ ਡਿੱਗਣ ਲੱਗ ਪਿਆ ਸੀ। ਆਪਣੀ ਮਲਮਲ ਦੀ ਚੁੰਨੀ ਨਾਲ ਅੱਖ ਨੂੰ ਭਾਫ਼ ਦਿੰਦੀ ਬੀਹੀ ਵਾਲੀ ਬੈਠਕ 'ਚ ਬੈਠੀ ਬਾਰੀ ਥਾਈਂ ਬੀਹੀ 'ਚ ਦੇਖਣ ਲੱਗ ਪਈ। ਉਸ ਦੇ ਦਰ ਦੇ ਸਾਹਮਣੇ ਵਾਲਾ ਘਰ ਬੀਬੀ ਸੁਰਜੀਤ ਕੌਰ ਦਾ ਸੀ, ਪਰ ਹੁਣ ਉਸਦੇ ਪੁੱਤਰਾਂ ਦਾ ਬਣ ਗਿਆ ਸੀ। ਗਲੀ ਮੁਹੱਲੇ ਦੀ ਹਰ ਔਰਤ ਜਾਂ ਆਦਮੀ ਸੁਰਜੀਤ ਕੌਰ ਕੋਲ ਆਉਂਦਾ, ਉਸ ਨੂੰ ਬੀਬੀ ਆਖ ਬੁਲਾਉਂਦਾ ਤੇ ਆਪਣੀ ਸਮੱਸਿਆ ਸਾਂਝੀ ਕਰਦਾ। ਬੀਬੀ ਆਪਣੀ ਮੱਤ ਅਨੁਸਾਰ ਹਰ ਕਿਸੇ ਨੂੰ ਚੰਗੀ ਸਿੱਖਿਆ ਦਿੰਦੀ। ਅਗਲੇ ਤੋਂ ਆਪਣੇ ਘਰ ਦਾ ਕੰਮ ਕਰਵਾ ਉਸ ਨੂੰ ਠੰਡਾ ਪਿਆ, ਇੱਥੋਂ ਤੱਕ ਕਿ ਆਪਣੇ ਘਰ ਸੁਲ੍ਹਾ ਫੇਰ ਆਪਣੇ ਘਰ ਮੁੜਨ ਦਿੰਦੀ। ਜੇ ਕਿਤੇ ਕਿਸੇ ਦਾ ਘਰ ਟੁੱਟਦਾ ਦੇਖਦੀ, ਸੁਣਦੀ, ਉੱਥੇ ਆਪ ਪਹੁੰਚ ਜਾਂਦੀ ਤੇ ਦੋਹਾਂ ਧਿਰਾਂ ਨੂੰ ਆਸੇ-ਪਾਸੇ ਕਰ ਇੱਕ ਜਾਣੇ ਨੂੰ ਆਪਣੇ ਨਾਲ ਲੈ ਆਉਂਦੀ ਤੇ ਘਰ ਰੱਖਦੀ, ਜਿੰਨਾ ਚਿਰ ਅਗਲੇ ਦਾ ਗੁੱਸਾ ਠੰਡਾ ਨਾ ਹੋ ਜਾਂਦਾ। ਅਜਿਹਾ ਕਰ ਉਸਨੇ ਆਪਣੇ ਜੀਵਨ ਦੇ ਸੱਠ ਵਰ੍ਹਿਆਂ 'ਚ ਅਨੇਕਾਂ ਘਰ ਟੁੱਟਣੋਂ ਬਚਾਏ, ਅਣਗਿਣਤ ਲੋਕਾਂ ਨੂੰ ਆਤਮ ਹੱਤਿਆ ਕਰਨ ਤੋਂ ਬਚਾਇਆ, ਔਲਾਦ ਨੂੰ ਚੰਗੀ ਮੱਤ ਦੇ ਬੁੱਢੇ ਮਾਪਿਆਂ ਦੀ ਸੰਭਾਲ ਕਰਨ ਦੇ ਰਾਹ ਪਾਇਆ। ਲੋਕਾਂ ਦੀਆਂ ਨੂੰਹਾਂ ਘਰ ਵਸਵਾਈਆਂ, ਅਨਾਥ ਬੱਚੇ ਪਾਲੇ ਤੇ ਗਰੀਬ ਬੱਚਿਆਂ ਦੀ ਪੜ੍ਹਾਈ ਜਾਰੀ ਰੱਖਣ 'ਚ ਸਹਾਈ ਹੋਈ। ਆਹ ਕੀ ਹੋ ਗਿਆ? ਕੀ ਕੀਤਾ ਜਾਵੇ? ਸਵਾਲ ਲੈ ਦੇਰ ਸਵੇਰ ਲੋਕ ਬੀਬੀ ਕੋਲ ਆਉਂਦੇ ਰਹਿੰਦੇ। ਹਰ ਕਿਸੇ ਦੀ ਸਮੱਸਿਆ ਦੇ ਅਨੁਸਾਰ ਬੀਬੀ ਹੱਲ ਕੱਢ ਦਿੰਦੀ। ਲੋਕਾਂ ਦੇ ਘਰ ਸੰਵਾਰਦੀ ਤਾਂ ਉਸਦਾ ਆਪਣੇ ਘਰ ਦਾ ਢਾਂਚਾ ਹਿੱਲ ਗਿਆ। ਮੁੰਡੇ ਵਿਆਹੇ ਤੇ ਨੂੰਹਾਂ ਨੇ ਘਰ ਪੈਰਾਂ ਪੈਰ ਪਾ ਘਰ ਸੰਭਾਲ ਲਿਆ। ਉਹਨਾਂ ਨੂੰ ਲੋਕਾਂ ਦਾ ਇਸ ਤਰ੍ਹਾਂ ਆਉਣਾ ਪਸੰਦ ਨਾ ਆਇਆ ਤੇ ਉਹ ਹਰ ਵੇਲੇ ਬੁੜਬੁੜ ਕਰਦੀਆਂ ਰਹਿੰਦੀਆਂ। ਉਹਨਾਂ ਦੀ ਕਿਚ-ਕਿਚ ਤੋਂ ਤੰਗ ਆ ਬੀਬੀ ਨੇ ਰਾਹ ਵਾਲੀ ਬੈਠਕ ਮੱਲ ਲਈ। ਉੱਥੇ ਹੀ ਆਪਣਾ ਖਾਣਾ ਬਣਾਉਂਦੀ ਤੇ ਰਹਿੰਦੀ। ਬੀਬੀ ਦਾ ਪਾਸੇ ਹੋ ਕੇ ਵੀ ਰਹਿਣਾ ਨੂੰਹਾਂ ਤੋਂ ਜਰਿਆ ਨਾ ਗਿਆ। ਉਹ ਫੇਰ ਵੀ ਕਲੇਸ਼ ਪਾਉਂਦੀਆਂ ਤੇ ਆਪਣੇ ਘਰ ਵਾਲਿਆਂ ਕੋਲ ਚੁਗਲੀਆਂ ਕਰਦੀਆਂ। ਉਹਨਾਂ ਨੂੰ ਬੀਬੀ ਦੇ ਖਿਲਾਫ ਪੜ ਖਿਲਾਫ ਭਰ ਦਿੰਦੀਆਂ। ਉਹ ਆਪਣੀ ਪਤਨੀਆਂ ਦੀ ਚੁੱਕ 'ਚ ਆ ਕੇ ਮਾਂ ਨਾਲ ਲੜ ਪੈਂਦੇ। ਬੀਬੀ ਉਹਨਾਂ ਨੂੰ ਕੁਝ ਨਾ ਕਹਿੰਦੀ। ਮਾਂ ਦੀ ਚੁੱਪ ਭਾਂਪ ਮੁੰਡੇ ਸ਼ਰਾਬ ਸ਼ਰਾਬੀ ਬਣ ਗਏ ਤੇ ਉਹਨਾਂ ਦੇ ਘਰ ਦਿਨ ਰਾਤ ਕਲੇਸ਼ ਰਹਿਣ ਲੱਗ ਪਿਆ। ਹੁਣ ਬੀਬੀ ਦੀ ਉਮਰ ਵੀ ਵਾਹਵਾ ਹੋ ਗਈ ਸੀ ਤੇ ਉੱਤੋਂ ਘਰ ਦਾ ਵਿਗੜਿਆ ਮਾਹੌਲ ਦੇਖ ਉਸਨੇ ਲੋਕਾਂ ਦਾ ਵਿਚਰਨਾ ਘੱਟ ਘਟਾ ਦਿੱਤਾ ਸੀ। ਜੀਤ ਦੇ ਵੇਂਹਦਿਆਂ ਬੀਬੀ ਦਾ ਵੱਡਾ ਮੁੰਡਾ ਉਹਦੀ ਬੈਠਕ 'ਚ ਦਾਖਲ ਹੋਇਆ ਤੇ ਉਸਨੇ ਬੀਬੀ ਦਾ ਸਾਰਾ ਸਮਾਨ ਚੁੱਕ ਕੇ ਵਿਹੜੇ 'ਚ ਸੁੱਟ ਦਿੱਤਾ ਤੇ ਉਸ ਨੂੰ ਗਾਲ੍ਹਾਂ ਕੱਢਣ ਲੱਗਾ। ਇਹ ਦੇਖਦੀ ਜੀਤ ਆਪਣੀਆਂ ਅੱਖਾਂ ਬਾਰੇ ਤਾਂ ਭੁੱਲ ਹੀ ਗਈ ਤੇ ਬੀਬੀ ਦੇ ਘਰ ਜੋ ਹੋ ਰਿਹਾ ਸੀ ਉਸ ਨੂੰ ਉਸ 'ਚ ਖੁੱਭ ਗਈ। ਇੰਨੇ ਨੂੰ ਜੀਤ ਦੇ ਫੋਨ 'ਤੇ ਉਸਦੇ ਪੇਕਿਆਂ ਤੋਂ ਉਸਦੀ ਇੱਕ ਸਹੇਲੀ ਦਾ ਸੰਦੇਸ਼ ਆਇਆ, ਜੀਤ, ਜਥੇਦਾਰ ਬਾਬਾ ਜੀ ਨੇ ਗੁਰਦੁਆਰੇ ਦੀ ਪਾਣੀ ਵਾਲੀ ਟੈਂਕੀ ਤੋਂ ਛਾਲ ਮਾਰ ਕੇ ਅੱਜ ਸਵੇਰੇ ਆਤਮ ਹੱਤਿਆ ਕਰ ਲਈ।
ਇਹ ਸੰਦੇਸ਼ ਪੜ੍ਹ ਜੀਤ ਦੇ ਹੱਥ ਕੰਬ ਗਏ। ਉਸ ਦਾ ਸਿਰ ਚਕਰਾ ਗਿਆ। ਕਿੰਨੀ ਹੀ ਦੇਰ ਉਹ ਆਪਣੇ ਫੋਨ 'ਤੇ ਟਿਕਟਿਕੀ ਲਗਾਈ ਦੇਖਦੀ ਰਹੀ। ਉਸ ਦੇ ਪੇਕੀਂ ਜਥੇਦਾਰ ਬਾਬਾ ਬਾਬਾ ਜੀ ਬੀਬੀ ਦਾ ਰੂਪ ਹੀ ਸੀ। ਆਪਣੇ ਘਰ ਦੇ ਮਸਲਿਆਂ ਨੂੰ ਹੱਲ ਕਰਨ ਲਈ ਲੋਕ ਸਰਪੰਚ ਕੋਲ ਘੱਟ, ਜਥੇਦਾਰ ਬਾਬਾ ਜੀ ਕੋਲ ਜ਼ਿਆਦਾ ਜਾਂਦੇ ਸਨ। ਉਹ ਪਿੰਡ ਦਾ ਸਭ ਤੋਂ ਜ਼ਿਆਦਾ ਸੁਲਝਿਆ ਹੋਇਆ ਇਨਸਾਨ ਸੀ, ਜਿਸ ਕੋਲ ਹਰ ਮੁਸ਼ਕਲ ਦਾ ਹੱਲ ਸੀ। ਪਿੰਡ ਦੀ ਕੋਈ ਵੀ ਧੀ, ਭੈਣ, ਨੂੰਹ ਆਪਣੇ ਮਸਲੇ ਲੈ ਉਸ ਕੋਲ ਜਾਂਦੀ ਤੇ ਉਹ ਝੱਟ ਮਦਦ ਕਰਨ ਲਈ ਤਿਆਰ ਹੋ ਜਾਂਦਾ। ਉਸ ਦੀ ਬੋਲਬਾਣੀ, ਸੁਭਾਅ ਇੰਨਾ ਪਿਆਰਾ ਸੀ ਕਿ ਜੋ ਕੋਲ ਬੈਠ ਜਾਂਦਾ, ਉਸ ਦਾ ਉੱਠਣ ਨੂੰ ਮਨ ਨਾ ਕਰਦਾ। ਸਭ ਤੋਂ ਵੱਡੀ ਗੱਲ, ਉਹ ਹਰ ਕਿਸੇ ਦੀਆਂ ਭਾਵਨਾਵਾਂ ਨੂੰ ਸਮਝਦਾ ਸੀ ਤੇ ਹਰ ਕਿਸੇ ਨੂੰ ਇਮੋਸ਼ਨਲ ਸਪੋਰਟ ਦਿੰਦਾ ਸੀ। ਉਹ ਲੋਕਾਂ 'ਚ ਇੰਨਾ ਹਰਮਨ ਪਿਆਰਾ ਤੇ ਇੱਜ਼ਤਦਾਰ ਸੀ, ਉਸ ਦੇ ਘਰਦਿਆਂ ਨੇ ਉਸ ਦਾ ਮੁੱਲ ਦਾ ਮੁੱਲ ਨਾ ਪਾਇਆ, ਉਹਦੀ ਕਦਰ ਨਾ ਜਾਣੀ। ਉਸ ਦਾ ਪੁੱਤ ਉਸ ਦੇ ਹੱਥੋਂ ਨਿਕਲ ਗਿਆ ਤੇ ਅੱਡ ਹੋ ਆਪਣੇ ਹਿੱਸੇ ਦੀ ਜ਼ਮੀਨ ਵੇਚ ਸ਼ਰਾਬ ਪੀਣ ਲੱਗ ਪਿਆ। ਆਪਣੀ ਜੱਦੀ ਜ਼ਮੀਨ ਗਵਾਉਣ, ਪੁੱਤ ਦੇ ਵਿਗੜਨ, ਘਰਵਾਲੀ ਘਰਵਾਲੀ ਦੇ ਮਰਨ ਤੇ ਨੂੰਹ ਦੀ ਕੁੱਖ ਹਰੀ ਨਾ ਹੋਣ ਦੇ ਦੁੱਖ ਨੇ ਜਥੇਦਾਰ ਬਾਬਾ ਦਾ ਲੱਕ ਤੋੜ ਦਿੱਤਾ। ਲੋਕਾਂ ਦੇ ਮਸਲੇ ਹੱਲ ਕਰਦਾ ਕਰਦਾ, ਲੋਕਾਂ ਦੀ ਮਦਦ ਕਰਦਾ ਉਹ ਆਪਣੀ ਮਦਦ ਨਾ ਕਰ ਸਕਿਆ। ਉਹ ਭਾਵੁਕ ਤੌਰ 'ਤੇ ਕਮਜ਼ੋਰ ਹੋ ਗਿਆ। ਸਭ ਉਸ ਨੂੰ ਮਜ਼ਬੂਤ ਹਿਰਦੇ ਦਾ ਮਾਲਕ ਸਮਝਦੇ ਰਹੇ। ਉਹ ਹਰ ਕਿਸੇ ਨੂੰ ਇਹ ਜੋ ਕਹਿੰਦਾ ਕਹਿੰਦਾ ਸੀ ਕਹਿੰਦਾ ਰਹਿੰਦਾ ਸੀ, ਕਿਸੇ ਨੂੰ ਕੁਝ ਮਹਿੰਗਾ ਨਾ ਦੇ ਸਕਦੇ ਹੋਵੋ ਤਾਂ ਕੋਈ ਚੱਕਰ ਨਹੀਂ, ਪਰ ਹਰ ਵੇਲੇ ਇੱਕ ਦੂਜੇ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ। ਇੱਕ ਦੂਜੇ ਦੀਆਂ ਭਾਵਨਾਵਾਂ ਦੀ ਕਦਰ ਕਰਿਆ ਕਰੋ। ਇੱਕ ਦੂਜੇ ਨੂੰ ਗਹੁ ਨਾਲ ਸੁਣਿਆ ਕਰੋ। ਹਰ ਕਿਸੇ ਦੀ ਜ਼ਿੰਦਗੀ 'ਚ ਇਮੋਸ਼ਨਲ ਸਪੋਰਟ ਬਹੁਤ ਬਹੁਤ ਜ਼ਰੂਰੀ ਹੁੰਦੀ ਹੈ। ਆਪਣੇ ਹੋਵਣ ਚਾਹੇ ਬੇਗਾਨੇ, ਇੱਕ ਦੂਜੇ ਨੂੰ ਇਮੋਸ਼ਨਲ ਸਪੋਰਟ ਜ਼ਰੂਰ ਦੇਵੋ। ਮਜ਼ਬੂਤ ਬੰਦੇ ਜਦੋਂ ਢਹਿ ਢੇਰੀ ਹੁੰਦੇ ਨੇ, ਕਿਸੇ ਨੂੰ ਪਤਾ ਹੀ ਨਹੀਂ ਲੱਗਦਾ। ਆਪਣੇ ਦੁੱਖਾਂ ਅੱਗੇ ਹਾਰ ਮੰਨ ਨਿਰਾਸ਼ ਹੋ ਜਥੇਦਾਰ ਬਾਬਾ ਆਤਮ ਹੱਤਿਆ ਕਰ ਗਿਆ। ਉਸ ਦੇ ਮਰਨ ਦੀ ਖਬਰ ਜਿਸ ਵੀ ਸੁਣੀ, ਉਹ ਰੋਏ ਬਿਨਾਂ ਨਾ ਰਹਿ ਸਕਿਆ। ਜਥੇਦਾਰ ਬਾਬੇ ਬਾਰੇ ਸੋਚਦੀ ਜੀਤ ਭਾਵੁਕ ਹੋ ਗਈ ਤੇ ਉਸ ਨੂੰ ਡਰ ਲੱਗਾ ਕਿ ਕਿਤੇ ਹਰ ਕਿਸੇ ਦੇ ਕੰਮ ਆਉਂਦੀ, ਹਰ ਕਿਸੇ ਦਾ ਸਾਥ ਦਿੰਦੀ ਬੀਬੀ ਆਪਣੀਆਂ ਨਿੱਜੀ ਮੁਸ਼ਕਲਾਵਾਂ ਅੱਗੇ ਹਾਰ ਨਾ ਜਾਵੇ। ਮੈਂ ਜਥੇਦਾਰ ਬਾਬਾ ਜੀ ਨੂੰ ਬਚਾਉਣ ਲਈ ਤਾਂ ਕੁਝ ਨਹੀਂ ਕਰ ਸਕੀ, ਪਰ ਹੁਣ ਬੀਬੀ ਦੇ ਬੁਢਾਪੇ 'ਚ ਉਸ ਦਾ ਸਹਾਰਾ ਜ਼ਰੂਰ ਬਣ ਸਕਦੀ ਹਾਂ। ਉਸ ਨੂੰ ਇਮੋਸ਼ਨਲ ਸਪੋਰਟ ਦੇ ਸਕਦੀ ਹਾਂ। ਉਸ ਨੇ ਲੋਕਾਂ ਦੇ ਭਲੇ ਲਈ ਬਹੁਤ ਕੁਝ ਕੀਤਾ ਹੈ। ਹੁਣ ਸਮਾਂ ਆ ਗਿਆ ਹੈ ਕਿ ਬੀਬੀ ਨੂੰ ਘਰ ਦੇ ਕਲੇਸ਼ ਤੋਂ ਬਚਾਇਆ ਜਾਵੇ ਤੇ ਉਸ ਦਾ ਭਲਾ ਕੀਤਾ ਜਾਵੇ। ਸੋਚ ਜੀਤ ਨੇ ਘਰ ਦੀਆਂ ਹਮ ਉਮਰ ਔਰਤਾਂ ਇਕੱਠੀਆਂ ਕੀਤੀਆਂ ਤੇ ਬੀਬੀ ਦੇ ਮੁੰਡਿਆਂ 'ਤੇ ਧਾਵਾ ਬੋਲ ਦਿੱਤਾ। ਔਰਤ ਆਈ ਤੇ ਆ ਜਾਵੇ ਤਾਂ ਕੀ ਨਹੀਂ ਕਰ ਸਕਦੀ। ਵਿਗੜਿਆ ਤਿਗੜਿਆ ਦਾ ਪੀਰ ਡੰਡਾ ਕਹਾਵਤ ਦੇ ਅਨੁਸਾਰ ਬੀਬੀਆਂ ਨੇ ਹੱਕ ਹੱਕ 'ਚ ਖੜ੍ਹੀਆਂ ਔਰਤਾਂ ਦੇਖ ਕੇ, ਪੁਲਿਸ ਦੀ ਧਮਕੀ ਸੁਣ ਬੀਬੀ ਦੇ ਮੁੰਡੇ ਤੇ ਨੂੰਹਾਂ ਸੁੰਨ ਹੋ ਗਏ। ਉਸ ਦਿਨ ਤੋਂ ਬਾਅਦ ਬੀਬੀ ਦੇ ਘਰ ਕਦੇ ਕਲੇਸ਼ ਹੋਣ ਦਾ ਰੌਲਾ ਨਾ ਸੁਣਿਆ ਤੇ ਬੀਬੀ ਨੇ ਆਪਣੇ ਅਖੀਰਲੇ ਸਾਹ ਸ਼ਾਂਤੀ ਨਾਲ ਗੁਜ਼ਾਰੇ।
ਵੀਹੀ ਵੱਲ ਵਹਿੰਦੀ ਵੇਂਹਦੀ ਜੀਤ ਦੀ ਨਜ਼ਰ ਬੀਬੀ ਦੀ ਬੈਠਕ 'ਤੇ ਪੈਂਦੀ ਤਾਂ ਉਸ ਨੂੰ ਜਥੇਦਾਰ ਬਾਬਾ ਤੇ ਬੀਬੀ ਦੀ ਯਾਦ ਹਰੀ ਹੋ ਜਾਂਦੀ। ਜਿੱਥੇ ਗਏ ਹੋਣਗੇ, ਉੱਥੇ ਵੀ ਕਿਸੇ ਦਾ ਭਲਾ ਹੀ ਕਰ ਰਹੇ ਹੋਣਗੇ। ਬਦੀ ਹੋਵੇ ਚਾਹੇ ਨੇਕੀ, ਬੰਦੇ ਦੇ ਨਾਲ ਹੀ ਹੋ ਜਾਂਦੀ ਹੈ, ਸੋਚਦੀ ਜੀਤ ਭਾਵੁਕ ਹੋ ਗਈ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।